ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਆਈ ਸੰਗਤ ਦਾ ਸਵਾਗਤ ਕਰਦਾ ਹਾਂ ਸ਼ਹਿਨਸ਼ਾਹ ਜੀ ਦੇ ਦਰਬਾਰ ਵਿੱਚ। ਜਵੰਦਾਂ ਵਾਲੇ ਆਰਫਾਂ ਨੇ ਕਿਹਾ, ਸੰਤੋਖ ਸਿੰਘ ਤੇ ਕਰਤਾਰ ਸਿੰਘ ਨੇ ਪੁੱਛਿਆ, ਤੁਸਾਂ ਗੁਰੂ ਹੋ ਕਿ ਕੋਈ ਅਵਤਾਰ ਹੋ, ਇਹ ਸਾਨੂੰ ਦੱਸੋ। ਇਹ ਉਹ ਜੋ ਅਸੁੱਤੇ ਪ੍ਰਕਾਸ਼ ਕਰਾਂਦਾ ਰਿਹਾ, ਇਹ ਉਹ ਜੋ ਸੋ ਪੁਰਖ ਨਿਰੰਜਣ ਰੂਪ ਵਟਾਂਦਾ ਰਿਹਾ, ਇਹ ਉਹ ਜੋ ਹਰ ਪੁਰਖ ਨਿਰੰਜਣ ਨਾਮ ਧਰਾਂਦਾ ਰਿਹਾ, ਇਹ ਉਹ ਜੋ ਏਕੰਕਾਰ ਅਖਵਾਂਦਾ ਰਿਹਾ, ਇਹ ਉਹ ਜੋ ਆਦਿ ਨਿਰੰਜਣ ਨੂਰ ਪ੍ਰਗਟਾਂਦਾ ਰਿਹਾ, ਇਹ ਉਹ ਜੋ ਅਬਿਨਾਸ਼ੀ ਕਰਤਾ ਭੇਸ ਦਰਸਾਂਦਾ ਰਿਹਾ, ਇਹ ਉਹ ਜੋ ਸ੍ਰੀ ਭਗਵਾਨ ਸੱਚ ਨਿਸ਼ਾਨ ਝੁਲਾਂਦਾ ਰਿਹਾ, ਇਹ ਉਹ ਜੋ ਪਾਰ ਬ੍ਰਹਮ ਨਿਰਗੁਣ ਰੂਪ ਅਖਵਾਂਦਾ ਰਿਹਾ, ਇਹ ਉਹ ਜੋ ਪਾਰ ਬ੍ਰਹਮ ਨਿਰਗੁਣ ਰੂਪ ਅਖਵਾਂਦਾ ਰਿਹਾ, ਇਹ ਉਹ ਜੋ ਜੋਤੀ ਜੋਤ ਡਗਮਗਾਂਦਾ ਰਿਹਾ, ਇਹ ਉਹ ਜੋ ਸੱਚ ਖੰਡ ਵਸਾਂਦਾ ਰਿਹਾ, ਇਹ ਉਹ ਜੋ ਸੱਚ ਸਿੰਘਾਸਣ ਸੋਭਾ ਪਾਉਂਦਾ ਰਿਹਾ, ਇਹ ਉਹ ਜੋ ਸ਼ਾਹੋ ਭੂਪ ਵੱਡ ਵਡਿਆਂਦਾ ਰਿਹਾ, ਇਹ ਉਹ ਜੋ ਆਦ ਆਦ ਆਪਣੇ ਸੀਸ ਜਗਦੀਸ਼ ਤਾਜ ਸੁਹਾਂਦਾ ਰਿਹਾ, ਆਦ ਆਪਣੇ ਸੀਸ ਜਗਦੀਸ਼ ਤਾਜ ਸੁਹਾਂਦਾ ਰਿਹਾ, ਇਹ ਉਹ ਜੋ ਮਕਾਮੇ ਹੱਕ ਡੇਰਾ ਲਾਂਦਾ ਰਿਹਾ, ਇਹ ਉਹ ਜੋ ਨਿਰਗੁਣ ਜਲਵਾ ਨੂਰ ਡਗਮਗਾਂਦਾ ਰਿਹਾ, ਇਹ ਉਹ ਜੋ ਲਾ ਸ਼ਰੀਕ ਨਜ਼ਰ ਆਪਣੀ ਪਾਉਂਦਾ ਰਿਹਾ, ਇਹ ਉਹ ਜੋ ਆਪਣੀ ਕਲ ਆਪ ਵਖਾਂਦਾ ਰਿਹਾ। ਇਹ ਉਹ ਜੋ ਨਿਰਗੁਣ ਨਿਰਗੁਣ ਮੇਲ ਮਿਲਾਂਦਾ ਰਿਹਾ। ਇਹ ਉਹ ਜੋ ਨਾਰ ਕੰਤ ਰੂਪ ਵਟਾਂਦਾ ਰਿਹਾ। ਇਹ ਉਹ ਜੋ ਦਾਈ ਦਾਇਆ ਬਣ ਸੇਵ ਕਮਾਂਦਾ ਰਿਹਾ। ਇਹ ਉਹ ਜੋ ਜਨਨੀ ਜਨ ਸੁਤ ਦੁਲਾਰਾ ਸ਼ਬਦੀ ਸ਼ਬਦ ਬਣਾਂਦਾ ਰਿਹਾ। ਇਹ ਉਹ ਜੋ ਲਾਲ ਅਨਮੁੱਲੜਾ ਆਪਣੀ ਗੋਦ ਉਠਾਂਦਾ ਰਿਹਾ। ਇਹ ਜੋ ਇਹ ਉਹ ਜੋ ਧੁਰ ਫਰਮਾਨਾ ਇੱਕ ਅਲਾਂਦਾ ਰਿਹਾ। ਇਹ ਉਹ ਜੋ ਵਿਸ਼ਨ ਵਿਸ਼ਨੂੰ ਰੂਪ ਵਟਾਂਦਾ ਰਿਹਾ। ਇਹ ਉਹ ਜੋ ਅੰਮ੍ਰਿਤ ਝਿਰਨਾ ਆਪ ਚਰਾਂਦਾ ਰਿਹਾ। ਇਹ ਉਹ ਜੋ ਕਮਲ ਨਾਭ ਉਲਟਾਂਦਾ ਰਿਹਾ। ਇਹ ਉਹ ਜੋ ਬ੍ਰਹਮ ਜੋਤ ਪ੍ਰਗਟਾਂਦਾ ਰਿਹਾ। ਇਹ ਉਹ ਜੋ ਬ੍ਰਹਮ ਸਰੂਪ ਵਖਾਂਦਾ ਰਿਹਾ। ਇਹ ਉਹ ਜੋ ਸੁਨ ਅਗੰਮ ਰਹਾਂਦਾ ਰਿਹਾ। ਇਹ ਉਹ ਜੋ ਸ਼ੰਕਰ ਰੰਗ ਰੰਗਾਂਦਾ ਰਿਹਾ। ਇਹ ਉਹ ਜੋ ਸਹੰਸਰ ਮੁਖ ਫਨਿੰਦਰ ਸਮਝਾਂਦਾ ਰਿਹਾ। ਇਹ ਜੋ ਸਹੰਸਰ ਮੁਖ ਜੀਵਾ ਸ਼ੇਸ਼ ਨਾਗ ਹਜ਼ਾਰ ਫਨਿੰਦਰ ਸਮਝਾਂਦਾ ਰਿਹਾ। ਇਹ ਉਹ ਜੋ ਤ੍ਰੈ ਗੁਣ ਮਾਇਆ ਬੰਧਨ ਪਾਂਦਾ ਰਿਹਾ। ਇਹ ਉਹ ਜੋ ਪੰਜ ਤੱਤ ਘਾੜਨ ਕਢਾਂਦਾ ਰਿਹਾ। ਇਹ ਉਹ ਜੋ ਧੁਰ ਸੰਦੇਸ਼ ਸੁਣਾਂਦਾ ਰਿਹਾ। ਇਹ ਉਹ ਜੋ ਗਣਪਤ ਗਣੇਸ਼ ਬਣਾਂਦਾ ਰਿਹਾ। ਇਹ ਉਹ ਜੋ ਵਿਸ਼ਨ ਬਰਮਾ ਸ਼ਿਵ ਸੇਵ ਲਗਾਂਦਾ ਰਿਹਾ। ਇਹ ਉਹ ਜੋ ਦਰ ਦਰਵੇਸ਼ ਅਖਵਾਂਦਾ ਰਿਹਾ। ਇਹ ਉਹ ਜੋ ਦਰਗਾਹ ਸਾਚੀ ਸ਼ੋਭਾ ਪਾਂਦਾ ਰਿਹਾ। ਇਹ ਉਹ ਹੁਜਰਾ ਹੱਕ ਵਡਿਆਂਦਾ ਰਿਹਾ। ਇਹ ਉਹ ਰੂਪ ਰੰਗ ਰੇਖ ਨਾ ਕੋਈ ਜਣਾਂਦਾ ਰਿਹਾ। ਇਹ ਉਹ ਜੋ ਸੱਚ ਟਕਸਾਲ ਬਣਾਂਦਾ ਰਿਹਾ। ਇਹ ਉਹ ਜੋ ਬ੍ਰਹਮੰਡ ਖੰਡ ਰਚਾਂਦਾ ਰਿਹਾ। ਇਹ ਉਹ ਜੋ ਲੋਆਂ ਪੁਰੀਆਂ ਆਸਣ ਲਾਂਦਾ ਰਿਹਾ। ਇਹ ਉਹ ਜੋ ਮੰਡਲ ਮੰਡਪ ਸੁਹਾਂਦਾ ਰਿਹਾ। ਇਹ ਉਹ ਜੋ ਰਵ ਸਸ ਸੂਰਜ ਚੰਦ ਚਮਕਾਂਦਾ ਰਿਹਾ। ਇਹ ਉਹ ਜੋ ਧਰਤ ਧਵਲ ਆਕਾਸ਼ ਪ੍ਰਿਥਮੀ ਨਾਲ ਮਲਾਂਦਾ ਰਿਹਾ। ਇਹ ਉਹ ਪਵਨ ਪਾਣੀ ਮੇਲ ਮਲਾਂਦਾ ਰਿਹਾ। ਇਹ ਉਹ ਦੋ ਜਹਾਨਾਂ ਰੂਪ ਧਰਾਂਦਾ ਰਿਹਾ। ਇਹ ਉਹ ਚੌਦਾਂ ਲੋਕਾਂ ਵੰਡ ਵੰਡਾਂਦਾ ਰਿਹਾ। ਇਹ ਉਹ ਆਦਿ ਜੁਗਾਦ ਜੁਗ ਜੁਗ ਆਪਣਾ ਰਚਨ ਰਚਾਂਦਾ ਰਿਹਾ। ਇਹ ਉਹ ਬ੍ਰਹਮ ਬ੍ਰਹਮਾਦ ਸਮਝਾਂਦਾ ਰਿਹਾ। ਇਹ ਉਹ ਨਾਦ ਅਨਾਦ ਅਨਹਦ ਰਾਗ ਸੁਣਾਂਦਾ ਰਿਹਾ। ਇਹ ਉਹ ਚਾਰੇ ਖਾਣੀ ਵੰਡ ਵੰਡਾਂਦਾ ਰਿਹਾ। ਇਹ ਉਹ ਅੰਡਜ ਜੇਰਜ ਉਤਪਦ ਸੇਤਜ ਰੰਗ ਚੜਾਂਦਾ ਰਿਹਾ। ਇਹ ਉਹ ਚਾਰੇ ਬਾਣੀ ਪਰਾ ਪਸੰਤੀ ਮੱਧਮ ਬੈਖਰੀ ਆਪ ਸਮਝਾਂਦਾ ਰਿਹਾ। ਇਹ ਉਹ ਵਿਸ਼ਨ ਬਰਮਾ ਸ਼ਿਵ ਰਾਜ ਜਣਾਂਦਾ ਰਿਹਾ। ਇਹ ਉਹ ਚਾਰੇ ਵੇਦਾਂ ਰੰਗ ਰੰਗਾ ਲਗਾਂਦਾ ਰਿਹਾ। ਇਹ ਉਹ ਆਪਣਾ ਸੱਚ ਸੰਦੇਸ਼ ਅਲਾਂਦਾ ਰਿਹਾ। ਇਹ ਉਹ ਬਰਮਾ ਸੁਤ ਸੰਤ ਕੁਮਾਰ ਉਠਾਂਦਾ ਰਿਹਾ। ਇਹ ਉਹ ਬਰਾ ਆਪਣੀਆਂ ਉਂਗਲੀਆਂ ਨਚਾਂਦਾ ਰਿਹਾ, ਆਪਣੀਆਂ ਉਂਗਲੀਆਂ ਨਚਾਂਦਾ ਰਿਹਾ। ਇਹ ਉਹ ਯੱਗੈ ਪੁਰਸ਼ ਹੁਕਮ ਸੁਣਾਂਦਾ ਰਿਹਾ। ਇਹ ਉਹ ਹਾਵ ਗਰੀਬ ਵੰਡ ਵੰਡਾਂਦਾ ਰਿਹਾ। ਇਹ ਉਹ ਨਰੈਣ ਰੂਪ ਜਣਾਂਦਾ ਰਿਹਾ। ਇਹ ਉਹ ਕਪਲ ਮੁੰਨ ਵਡਿਆਂਦਾ ਰਿਹਾ। ਇਹ ਉਹ ਦੱਤਾਤਰੈ ਬਣਤ ਬਣਾਂਦਾ ਰਿਹਾ। ਇਹ ਉਹ ਰਿਖਬ ਦੇਵ ਅੰਗ ਅੰਗੀਕਾਰ ਕਰਾਂਦਾ ਰਿਹਾ। ਇਹ ਉਹ ਪਿਰਥੂ ਪ੍ਰਿਥਵੀ ਵਿੱਚੋਂ ਮਥਨ ਕਰ ਵਖਾਂਦਾ ਰਿਹਾ। ਇਹ ਉਹ ਮਤਸ ਆਪਣਾ ਬਾਲ ਬਣਾਂਦਾ ਰਿਹਾ। ਇਹ ਉਹ ਕਛਪ ਸੇਵ ਲਗਾਂਦਾ ਰਿਹਾ। ਇਹ ਉਹ ਧਨੰਤਰ ਰਾਹ ਜਣਾਂਦਾ ਰਿਹਾ। ਇਹ ਉਹ ਮੋਹਣੀ ਰੂਪ ਵਟਾਂਦਾ ਰਿਹਾ। ਇਹ ਉਹ ਹੰਸਾ ਹੰਸਾ ਮੋਤੀ ਚੋਗ ਚਗਾਂਦਾ ਰਿਹਾ। ਇਹ ਉਹ ਅਛਲ ਇਹ ਉਹ ਬਾਮਨ ਖੇਲ ਵਖਾਂਦਾ ਰਿਹਾ। ਇਹ ਉਹ ਨਰਸਿੰਘ ਨਾਉ ਜਪਾਂਦਾ ਰਿਹਾ। ਇਹ ਉਹ ਹਰੀ ਹਰ ਆਪਣ ਆਪਣੀ ਧਾਰ ਜਣਾਂਦਾ ਰਿਹਾ। ਇਹ ਉਹ ਨਰ ਨਰੈਣ ਆਪਣੀ ਅੱਖ ਖੁਲਾਂਦਾ ਰਿਹਾ। ਇਹ ਉਹ ਪਰਸਰਾਮ ਚਰਨ ਧਿਆਨ ਜਣਾਂਦਾ ਰਿਹਾ। ਇਹ ਉਹ ਦਸ਼ਰਥ ਬੇਟਾ ਰਾਮ ਲੋਕ ਪ੍ਰਗਟਾਂਦਾ ਰਿਹਾ। ਇਹ ਉਹ ਵੇਦ ਵਿਆਸ ਪੁਰਾਨ ਅਠਾਰਾਂ ਸਮਝਾਂਦਾ ਰਿਹਾ। ਇਹ ਉਹ ਕ੍ਰਿਸ਼ਨ ਤਰਲੋਕੀ ਨਾਥ ਸੁਹਾਂਦਾ ਰਿਹਾ। ਇਹ ਉਹ ਗੀਤਾ ਗਿਆਨ ਜਣਾਂਦਾ ਰਿਹਾ। ਇਹ ਉਹ ਅਠਾਰਾਂ ਧਿਆਏ ਵੰਡ ਵੰਡਾਂਦਾ ਰਿਹਾ। ਇਹ ਉਹ ਮੂਸਾ ਮੂੰਹ ਦੇ ਭਾਰ ਸੁਟਾਂਦਾ ਰਿਹਾ।
ਇਹ ਉਹ ਈਸਾ ਪਿਤਾ ਪੁੱਤ ਬਣਾਉਂਦਾ ਰਿਹਾ, ਇਹ ਉਹ ਮੁਹੰਮਦ ਚੌਦਾਂ ਤਬਕਾਂ ਵਿੱਚ ਫਰਾਂਦਾ ਰਿਹਾ। ਇੱਥੇ ਹੀ ਕੋਈ ਅੱਖਰ ਘੱਟ ਵੱਧ ਬੋਲਿਆ ਗਿਆ ਹੋਵੇ, ਸ਼ਹਿਨਸ਼ਾਹ ਜੀ ਪਾਸੋਂ, ਆਪ ਜੀ ਪਾਸੋਂ ਮਾਫੀ ਮੰਗਦਾ ਹੋਇਆ ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।